Bathinda ਦੀ ਮੋੜ ਮੰਡੀ ਪਿੰਡ ਘੁੰਮਣ ਕਲਾਂ ਨੇੜੇ ਬੰਦ ਪਿਆ ਟੋਲ ਪਲਾਜ਼ਾ ਨਸ਼ੇੜੀਆਂ ਦਾ ਅੱਡਾ ਬਣ ਗਿਆ ਸੀ। ਨਸ਼ੇੜੀ ਇੱਥੇ ਬੈਠ ਕੇ ਨਸ਼ਾ ਕਰਦੇ ਸਨ ਤੇ ਰਾਹਗੀਰਾਂ ਦੀ ਲੁੱਟ-ਖੋਹ ਕਰਦੇ ਸਨ। ਇਸ ਗੱਲ ਤੋਂ ਖਫਾ ਸਥਾਨਕ ਲੋਕਾਂ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਕਤ ਟੋਲ ਪਲਾਜ਼ੇ ਤੇ ਉਸਦੇ ਮਲਬੇ ਦਾ ਸਫਾਇਆ ਕੀਤਾ ਗਿਆ ਹੈ।
ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਇਹ ਮਨਪ੍ਰੀਤ ਬਾਦਲ ਦੀ ਸਰਕਾਰ ਵੇਲੇ, ਕਾਂਗਰਸ ਦੀ ਵੇਲੇ ਉਦੋਂ ਮਨਪ੍ਰੀਤ ਨੇ ਬਣਾਇਆ ਸੀ, ਸ਼ੁਰੂ ਕਰਿਆ ਸੀ। ਇਹ ਪਿੰਡ ਦੇ ਜਿਹੜੇ ਨੇੜੇ ਵਾਲੇ ਇਹਨਾਂ ਨੇ ਵਿਰੋਧ ਕਰਿਆ, ਜਿਹੜੇ ਕਿ ਇੱਥੇ ਰੁਕ ਗਿਆ, ਚਾਲੂ ਨਹੀਂ ਹੋਇਆ। ਪਰ ਇਹ ਇਸ ਟਾਈਮ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਲੁੱਟਾਂ ਖੋਹਾਂ ਹੁੰਦਾ, ਨਸ਼ੇੜੀ ਇੱਥੇ ਬੈਠੇ ਨਸ਼ਾ ਕਰੀ ਜਾਂਦੇ ਆ, ਟੀਕੇ ਲਾਉਂਦੇ ਆ। ਉਦੋਂ ਬਾਅਦ ਜਦੋਂ ਕੋਈ ਲੰਘਦਾ ਰਾਹਗੀਰ, ਉਹਨਾਂ ਨੂੰ ਲੁੱਟ ਲੈਂਦੇ ਆ। ਲੁੱਟਾਂ ਖੋਹਾਂ ਦਾ ਇਹ ਅੱਡਾ ਬਣ ਗਿਆ। ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਸਾਡਾ ਸਹਿਯੋਗ ਦਿੰਦੀ ਸਰਕਾਰ, ਸਾਡੀ ਮਦਦ ਕਰਦੀ ਤੇ ਸਾਡੇ ਨਾਲ ਹੱਥ ਨਾਲ ਹੱਥ ਵਟਾ ਕੇ ਸਰਕਾਰ ਕਹਿੰਦੀ ਵੀ ਇਹਨੂੰ ਚੱਕ ਕੇ ਪਾਸੇ ਕਰੋ। ਇਹ ਕੰਮ ਸਰਕਾਰ ਦਾ ਸੀ ਵੀ ਜਿਹੜਾ ਨਸ਼ੇੜੀਆਂ ਦਾ ਅੱਡਾ ਇਹਨੂੰ ਚੱਕ ਦੇ, ਪਰ ਸਰਕਾਰ ਦਾ ਕੰਮ ਅਸੀਂ ਕਰਦੇ ਆਂ ਤੇ ਸਾਨੂੰ ਫੇਰ ਵੀ ਕਰਨ ਨਹੀਂ ਦਿੱਤਾ ਜਾ ਰਿਹਾ। ਜਿਹੜਾ ਇਹ ਨਸ਼ੇੜੀਆਂ ਦਾ ਅੱਡਾ ਬਣਿਆ, ਇੱਥੇ ਸਾਡੇ ਹੁਣ ਪੁਲਿਸ ਪ੍ਰਸ਼ਾਸਨ ਲਾਤੀ, ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਤੀ ਵੀ ਇਹਨਾਂ ਨੂੰ ਇਹ ਢਾਉਣ ਨਾ, ਇਹ ਚੱਕੋ ਨਾ। ਜਿਹੜਾ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ ਤੇ ਸਰਕਾਰ ਨਸ਼ੇੜੀਆਂ ਨੂੰ ਸ਼ਹਿ ਦਿੰਦੀ ਆ, ਨਸ਼ੇ ਵਾਲਿਆਂ ਨੂੰ ਵੀ ਨਸ਼ਾ ਵੇਚੋ ਤੇ ਖਾਓ। ਜੇ ਇਹੋ ਜਿਹੀਆਂ ਥਾਵਾਂ 'ਚ ਬੈਠਣਗੇ, ਵੇਚਣਗੇ ਵੀ ਤੇ ਖਾਣਗੇ ਵੀ। ਸਰਕਾਰ ਨੂੰ ਚਾਹੀਦਾ ਹੈ ਵੀ ਸਾਡਾ ਸਹਿਯੋਗ ਕਰਦੀ ਸਰਕਾਰ, ਸਾਨੂੰ ਕਹਿੰਦੇ ਵੀ ਚੱਕੋ, ਚੱਕ ਕੇ ਇਹਨੂੰ ਪਾਸੇ ਜਿੱਥੇ ਸਿੱਟਣਾ ਸਿੱਟੋ, ਇਹਨੂੰ ਆਪਦਾ ਪੱਟ ਕੇ ਲੈ ਕੇ ਜਾਂਦੇ।
ਜੇ ਗੱਲ ਕਰੀਏ ਪਿਛਲੇ 15 16 2000 ਦੇ ਵਿੱਚ ਇੱਕ ਮੌੜ ਮਾਨਸਾ ਘੁੰਮਣ ਕਲਾਂ ਵਿਖੇ ਛੋਟੀ ਸੜਕ ਦੇ ਕਹਿ ਲਈਏ ਗੈਰ ਕਾਨੂੰਨੀ ਟੋਲ ਪਲਾਜ਼ਾ ਲੱਗਿਆ, ਜਿਹੜਾ ਕਿ ਉੱਥੇ ਬਹੁਤ ਸਾਰੇ ਭਿਆਨਕ ਐਕਸੀਡੈਂਟਾਂ ਰਾਹੀਂ ਸਾਡੇ ਨੌਜਵਾਨਾਂ ਦੀਆਂ ਮੌਤਾਂ ਚਲੀਆਂ ਗਈਆਂ, ਚੋਰੀਆਂ ਠੱਗੀਆਂ ਦਾ ਅੱਡਾ ਬਣਿਆ ਸੀ, ਅਨੇਕਾਂ ਵਹੀਕਲ ਲੁੱਟੇ ਗਏ ਨੇ। ਉਹਨੂੰ ਲੈ ਕੇ ਅਸੀਂ ਬੜੇ ਵਾਰੀ ਬਠਿੰਡਾ ਪ੍ਰਸ਼ਾਸਨ ਨੂੰ ਅਰਜ਼ੀ ਪੱਤਰਾਂ ਰਾਹੀਂ ਮਿਲਦੇ ਰਹੇ, ਪਰ ਬਠਿੰਡਾ ਪ੍ਰਸ਼ਾਸਨ ਨੇ 2024 ਚ ਆ ਗਿਆ, ਅੱਜ ਤੱਕ ਕੁਝ ਨਹੀਂ ਕਰਿਆ। ਲਾਸਟ ਅਸੀਂ ਫੇਰ 19 ਜੁਲਾਈ ਨੂੰ ਇੱਕ ਮੰਗ ਪੱਤਰ ਦੇ ਕੇ ਬਠਿੰਡਾ ਡੀਸੀ ਨੂੰ ਮਿਲੇ ਕਿ ਜਿਹੜਾ ਬਠਿੰਡਾ ਮਾਨਸਾ ਤੇ ਟੋਲ ਪਲਾਜ਼ਾ ਗਲਤ ਲੱਗਿਆ ਜੀ, ਅੱਜ ਕੱਲ੍ਹ ਨਸ਼ੇੜੀਆਂ ਦਾ ਅੱਡਾ, ਚੋਰੀਆਂ ਦਾ ਅੱਡਾ, ਅਨੇਕ ਹੀ ਐਕਸੀਡੈਂਟ ਹੁੰਦੇ ਨੇ ਉੱਥੇ। ਉਹ ਸੜਕ ਦੇ ਵਿਚਾਲੇ ਆ, ਜਮਾਂ ਸੜਕ ਦੇ ਵਿਚਾਲੇ ਕਮਰੇ ਪਾਏ ਨੇ, ਉਹ ਕਿਰਪਾ ਕਰਕੇ ਜਿਹਦਾ ਵੀ ਹੈਗਾ ਮਟੀਰੀਅਲ ਹਟਾਇਆ ਜਾਵੇ।